ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਬੜੀ ਕੱਲ੍ਹ ਦਾ ਅਫਸੋਸ ਹੋਇਆ ਕਿ ਰਾਜਵੀਰ ਜਵੰਦਾ ਸਾਹਿਬ ਜੇਹੜੇ ਆ ਨਾ, ਉਹ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ। ਚੜ੍ਹਦੇ ਵੱਲ ਵੀ ਤੇ ਲਹਿੰਦੇ ਵੱਲ ਵੀ ਬਹੁਤ ਜ਼ਿਆਦਾ ਹੀ ਬੜੀਆਂ ਉਦਾਸੀਆਂ ਪੈ ਗਈਆਂ।
ਅਫਸੋਸ ਤੇ ਮਾਤਮ ਜੋ ਕਿ ਵਿਛਿਆ ਹੋਇਆ ਹੈ ਦੋਨਾਂ ਪੰਜਾਬਾਂ ਵਿੱਚ।
ਬਿਲਕੁਲ।
ਕਿਉਂਕਿ ਬਹੁਤ ਹੀ ਪਿਆਰੇ ਇਨਸਾਨ, ਬਹੁਤ ਹੀ ਪਿਆਰੇ ਇਨਸਾਨ ਜੋ ਛੱਡ ਕੇ ਚਲੇ ਗਏ ਨੇ ਔਰ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਤੇ ਜਿਹਦੀ ਖਬਰ, ਮਤਲਬ ਕਿ ਜਿਵੇਂ ਉਹ ਕੱਲ੍ਹ ਇੱਕ ਨਿਊਜ਼ ਸੁਣੀ ਸੀ ਕਿ ਮਨਹੂਸ ਖਬਰ ਜਿਹਨੂੰ ਕਹਿੰਦੇ ਨਾ, ਮਨਹੂਸ ਖਬਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਉਹ ਬਰਦਾਸ਼ਤ ਵੀ ਨਹੀਂ ਹੋ ਰਹੀ।
ਬਿਲਕੁਲ।
ਕਿ ਬਾਕੀ ਬਹੁਤ ਹੀ ਮਾੜੀ ਹੋਈ ਆ। ਬਾਕੀ ਤੇ ਚਲਾ ਨਿਊਜ਼ ਕੀ ਅਪਡੇਟ ਆਈ ਹੈ?
ਗਲ ਲਾਉਣ ਨੂੰ ਤਰਸਦੀਆਂ ਬਾਹਵਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ।
ਹਾਏ।
ਮਾਂ 12 ਦਿਨ ਆਪਣੇ ਪੁੱਤ ਨੂੰ ਵੇਖਦੀ ਰਹੀ, ਦਰਵਾਜ਼ੇ ਦੇ ਵਿੱਚ ਖਲੋਤੀ ਕਿ ਕੋਈ ਡਾਕਟਰ ਬਾਹਰ ਨਿਕਲੇ, ਮੇਰੇ ਪੁੱਤ ਦੀ ਕੋਈ ਸੁੱਖੀ ਸਾਂਦੀ ਖਬਰ ਲੈ ਕੇ ਬਾਹਰ ਆਏ। ਨਹੀਂ ਸੀ ਪਤਾ ਉਸ ਕਮਰੇ ਦੇ ਵਿੱਚੋਂ ਚੰਗੀ ਖਬਰ ਨਹੀਂ, ਇੱਕ ਮਾੜੀ ਖਬਰ ਆਏਗੀ ਜੋ ਉਸ ਦੇ ਘਰ ਨੂੰ ਹੀ ਜਿਹੜਾ ਹੈ ਉਜਾੜ ਕੇ ਰੱਖ ਦੇਗੀ। ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ ਕਿ ਮੇਰਾ ਪੁੱਤ ਕਿਤੋਂ ਉੱਠ ਕੇ ਮੇਰੇ ਗਲ ਲੱਗ ਜਾਏ। ਜਿਨ੍ਹਾਂ ਦੋਸਤਾਂ ਦੇ ਨਾਲ ਬੈਠ ਕੇ ਕੰਟੀਨਾਂ ਦੇ ਵਿੱਚ ਚਾਹਾਂ ਸਾਂਝੀਆਂ ਕੀਤੀਆਂ, ਉਹਨਾਂ ਯਾਰਾਂ ਨੂੰ ਕਿੱਥੇ ਭੁੱਲਦੀਆਂ ਨੇ ਉਹ ਯਾਰੀਆਂ। ਨਹੀਂ ਸੀ ਪਤਾ ਕਿ ਦੁਆਵਾਂ ਵੀ ਜਿਹੜੀਆਂ ਕੰਮ ਨਹੀਂ ਕਰਨਗੀਆਂ, ਦਵਾ ਤਾਂ ਕੰਮ ਕਿੱਥੇ ਕਰ ਰਹੀ ਸੀ। ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਮਾਂ ਆਪਣੇ ਪੁੱਤ ਦੀ ਮ੍ਰਿਤਕ ਦੇਹ ਦੇ ਕੋਲ ਖਲੋ ਕੇ ਧਾਹਾਂ ਮਾਰ ਰੋ ਰਹੀ ਹੈ। ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਨੂੰ ਵੇਖ ਕੇ ਮਾਂ ਦਾ ਰੋਣਾ ਨਿਕਲਦਾ। ਉਹ ਪੁੱਤ ਜਿਸ ਨੂੰ ਮਾਂ ਨੇ ਪਾਲ ਪੋਸ ਕੇ ਵੱਡਾ ਕੀਤਾ, ਉਸ ਦਾ ਹਰ ਇੱਕ ਚਾਅ ਪੂਰਿਆ, ਅੱਜ ਉਹ ਮਾਂ ਸੀਨੇ ਲੱਗ ਕੇ ਰੋ ਰਹੀ ਹੈ, ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ ਕਿ ਮੇਰਾ ਪੁੱਤ ਕਿਤੋਂ ਉੱਠ ਕੇ ਮੇਰੇ ਗਲ ਲੱਗ ਜਾਏ। ਸੋ Ammy Virk, ਕੰਵਰ ਗਰੇਵਾਲ ਇਸ ਮੌਕੇ ਤੇ ਬੇਹੱਦ ਭਾਵੁਕ ਹੋਏ ਨੇ, ਕਿਉਂਕਿ ਜਿਨ੍ਹਾਂ ਸਿੰਗਰਾਂ ਦੇ ਨਾਲ ਉਹਨਾਂ ਨੇ ਸਟੇਜਾਂ ਸਾਂਝੀਆਂ ਕੀਤੀਆਂ, ਜਿਨ੍ਹਾਂ ਯਾਰਾਂ ਦੋਸਤਾਂ ਦੇ ਨਾਲ ਕਾਲਜ ਦੇ ਵਿੱਚ ਸਮਾਂ ਬਿਤਾਇਆ, ਜਿਨ੍ਹਾਂ ਦੋਸਤਾਂ ਦੇ ਨਾਲ ਬੈਠ ਕੇ ਕੰਟੀਨਾਂ ਦੇ ਵਿੱਚ ਚਾਹਾਂ ਸਾਂਝੀਆਂ ਕੀਤੀਆਂ, ਉਹਨਾਂ ਯਾਰਾਂ ਨੂੰ ਕਿੱਥੇ ਭੁੱਲਦੀਆਂ ਨੇ ਉਹ ਯਾਰੀਆਂ ਦੇ ਉਹ ਪਲ ਜਿਹੜੇ ਇਕੱਠੇ ਬਿਤਾਏ ਹੋਣ। ਸੋ ਬੇਹੱਦ ਭਾਵੁਕ ਪਲ ਨੇ। ਇਸ ਪਰਿਵਾਰ ਜਵੰਦਾ ਦੇ ਬੇਹੱਦ ਖਾਸ ਸਨ। ਰਣਜੀਤ ਬਾਵਾ ਬੇਹੱਦ ਭਾਵੁਕ ਨਜ਼ਰ ਆਏ ਨੇ। Ammy Virk ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ, ਕਿਉਂਕਿ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਤਸਵੀਰਾਂ ਵੇਖਦੇ ਸੀ ਜਦੋਂ Ammy Virk ਹੋਰਾਂ ਦੇ ਵੱਲੋਂ ਰਾਜਵੀਰ ਜਵੰਦਾ ਦੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਾਂਦੀਆਂ ਸਨ। ਸੋ ਪਰਿਵਾਰਕ ਮੈਂਬਰ, ਉਹਨਾਂ ਦੀ ਪਤਨੀ, ਉਹਨਾਂ ਦੇ ਜਿੰਨੀਆਂ ਵੀ ਭੈਣਾਂ ਨੇ, ਰਿਸ਼ਤੇਦਾਰੀ, ਸਾਰੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋਇਆ ਹੈ।
ਓਏ ਹੋਏ ਹੋਏ।
ਸੋ ਇੱਥੇ ਮਾਂ ਦਾ ਹਾਲ ਵੇਖ ਕੇ ਸਤਰਾਂ ਚੇਤੇ ਆਉਂਦੀਆਂ ਨੇ, ਜੋ ਖੁਦ ਰਾਜਵੀਰ ਜਵੰਦਾ ਨੇ ਗੀਤ ਗਾਇਆ ਸੀ ਕਿ ਜਦੋਂ ਹਾਣੀ ਪੁੱਤ ਦਾ ਗਲੀ ਦੇ ਵਿੱਚੋਂ ਕੋਈ ਲੰਘਦਾ, ਮਾਵਾਂ ਨੂੰ ਵਿਛੋੜੇ ਵਾਲਾ ਸੱਪ ਉਦੋਂ ਡੰਗਦਾ, ਗਲ ਲਾਉਣ ਨੂੰ ਤਰਸਦੀਆਂ ਬਾਹਵਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ।
ਹਾਏ।
ਸੋ ਇਹ ਬੋਲ ਬੜੇ ਭਾਵੁਕ ਕਰ ਦੇਣ ਵਾਲੇ ਨੇ। ਰਾਜਵੀਰ ਜਵੰਦਾ ਦੀ ਮਾਂ ਨੂੰ ਨਹੀਂ ਸੀ ਪਤਾ ਕਿ ਉਸਦੇ ਪੁੱਤ ਦੇ ਵੱਲੋਂ ਗਾਇਆ ਗੀਤ ਹੀ ਮੇਰੇ ਉੱਤੇ ਇਸ ਤਰ੍ਹਾਂ ਦੇ ਨਾਲ ਢੁਕੇਗਾ ਕਿ ਅੱਜ ਮੈਂ ਆਪਣੇ ਪੁੱਤ ਨੂੰ ਇਸ ਤਰੀਕੇ ਦੇ ਨਾਲ ਲੱਭਾਂਗੀ। ਸੋ ਕੰਵਰ ਗਰੇਵਾਲ, ਜਿਨ੍ਹਾਂ ਦੇ ਵੱਲੋਂ ਰਾਜਵੀਰ ਜਵੰਦਾ ਦੇ ਨਾਲ ਲੰਮਾ ਸਮਾਂ ਜਿਹੜਾ ਬਿਤਾਇਆ ਗਿਆ, ਉਹ ਸਮਾਂ ਜੋ ਚੜ੍ਹਦੀ ਜਵਾਨੀ ਦੇ ਵਿੱਚ ਇਕੱਠੇ ਸਨ, ਲੇਕਿਨ ਬਲਦੇ ਸੀਵੇ ਦੇ ਲਾਗੇ ਜਦੋਂ ਮਾਂ ਖਲੋਤੀ ਸੀ, ਉਹ ਮਾਂ ਜਿਸ ਨੇ ਆਪਣੇ ਪੁੱਤ ਨੂੰ ਕਦੇ ਵੀ ਤੱਤੀ ਵਾ ਨਹੀਂ ਸੀ ਲੱਗਣ ਦਿੱਤੀ, 9 ਮਹੀਨੇ ਆਪਣੇ ਢਿੱਡ ਦੇ ਵਿੱਚ ਪੁੱਤ ਨੂੰ ਰੱਖਿਆ, ਉਸ ਨੂੰ ਵੱਡਾ ਕੀਤਾ, ਉਸ ਦੇ ਹਰ ਇੱਕ ਚਾਅ ਜਿਹੜੇ ਪੂਰੇ, ਉਸੇ ਤੋਂ ਬਾਅਦ ਆਪਣੇ ਪੁੱਤ ਦੀ ਹਰ ਇੱਕ ਰੀਝ ਜਿਹੜੀ ਪੂਰੀ ਕੀਤੀ, ਲੇਕਿਨ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਉਸ ਦਾ ਪੁੱਤ ਇਸ ਜਹਾਨੋਂ ਚਲਿਆ ਜਾਏਗਾ। ਉਹ ਜਿਗਰੀ ਯਾਰ ਜਿਨ੍ਹਾਂ ਦੀਆਂ ਬਾਹਾਂ ਇਕੱਠੀਆਂ ਜਿਹੜੀਆਂ ਇੱਕ ਦੂਜੇ ਦੇ ਗਲ ਦੇ ਵਿੱਚ ਹੁੰਦੀਆਂ ਸਨ, ਲੇਕਿਨ ਅੱਜ ਉਹ ਸਾਰੇ ਇੱਕ ਦੂਜੇ ਤੋਂ ਵਿਛੜ ਚੁੱਕੇ ਨੇ। Ammy Virk ਦੇ ਗਲ ਲੱਗ ਕੇ ਉਹ ਮਾਂ ਰੋਂਦੀ ਹੈ। ਉਹ ਮਾਂ ਜਿਹੜੇ ਆਪਣੇ ਪੁੱਤ ਨੂੰ ਬੜੇ ਲਾਡਾਂ ਚਾਵਾਂ ਦੇ ਨਾਲ ਪਾਲਿਆ, ਉਸ ਨੂੰ ਬੜਾ ਤਿਆਰ ਕਰਕੇ ਸਕੂਲ ਦੇ ਵਿੱਚ ਭੇਜਣਾ, ਲੰਮਾ ਸੋਹਣਾ ਪੁੱਤ ਜਵਾਨ ਸੀ ਮਾਂ ਦਾ, ਉਸ ਜਹਾਨੋਂ ਜਦੋਂ ਗਿਆ ਤੇ ਉਹ ਮਾਂ ਧਾਹਾਂ ਮਾਰ ਕੇ ਰੋ ਰਹੀ ਹੈ। ਉਸ ਮਾਂ ਦੇ ਲਈ ਬੇਹੱਦ ਭਾਵੁਕ ਪਲ ਨੇ, ਜਿਸ ਨੇ ਪਹਿਲਾਂ ਆਪਣੇ ਸਿਰ ਦਾ ਸਾਈਂ ਗਵਾ ਲਿਆ ਤੇ ਹੁਣ ਉਸ ਦਾ ਪੁੱਤ ਵੀ ਇਸ ਜਹਾਨੋਂ ਚਲਾ ਗਿਆ। ਮਾਂ 12 ਦਿਨ ਆਪਣੇ ਪੁੱਤ ਨੂੰ ਵੇਖਦੀ ਰਹੀ, ਦਰਵਾਜ਼ੇ ਦੇ ਵਿੱਚ ਖਲੋਤੀ ਕਿ ਕੋਈ ਡਾਕਟਰ ਬਾਹਰ ਨਿਕਲੇ, ਮੇਰੇ ਪੁੱਤ ਦੀ ਕੋਈ ਸੁੱਖੀ ਸਾਂਦੀ ਖਬਰ ਲੈ ਕੇ ਬਾਹਰ ਆਏ ਕਿ ਉਸ ਦਾ ਪੁੱਤ ਇਸ ਦੁਨੀਆ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਉਸ ਦਾ ਪੁੱਤ ਬਿਲਕੁਲ ਠੀਕ ਹੋ ਗਿਆ। ਲੇਕਿਨ ਨਹੀਂ ਸੀ ਪਤਾ ਉਸ ਬੰਦ ਕਮਰੇ ਦੇ ਵਿੱਚੋਂ ਜਿਸ ਨੂੰ ਲਗਾਤਾਰ ਮਾਂ ਵੇਖ ਰਹੀ ਸੀ, ਤੱਕ ਰਹੀ ਸੀ ਕਿ ਮੇਰਾ ਪੁੱਤ ਉੱਠੇਗਾ, ਨਹੀਂ ਸੀ ਪਤਾ ਉਸ ਕਮਰੇ ਦੇ ਵਿੱਚੋਂ ਚੰਗੀ ਖਬਰ ਨਹੀਂ, ਇੱਕ ਮਾੜੀ ਖਬਰ ਆਏਗੀ ਜੋ ਉਸ ਦੇ ਘਰ ਨੂੰ ਹੀ ਜਿਹੜਾ ਹੈ ਉਜਾੜ ਕੇ ਰੱਖ ਦੇਗੀ। ਸੋ ਮਾਂ ਰੋ ਰੋ ਕੇ ਬੁਰਾ ਹਾਲ ਹੈ। ਗੀਤਕਾਰ ਸਾਥੀ ਜਿਹੜੇ ਨੇ, ਕਲਾਕਾਰ ਜਿਹੜੇ ਨੇ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਹੈ। Ammy Virk ਤੇ ਨਾਲ ਦੇ ਜਿੰਨੇ ਵੀ ਸਾਥੀ ਨੇ, ਕੰਵਰ ਗਰੇਵਾਲ ਜਿਨ੍ਹਾਂ ਨੇ ਕਾਲਜ ਦਾ ਸਮਾਂ ਉਹਨਾਂ ਦੇ ਨਾਲ ਬਿਤਾਇਆ, ਜੱਸ ਬਾਜਵਾ, Kulwinder Billa ਲਗਾਤਾਰ ਪਰਿਵਾਰ ਦੇ ਨਾਲ ਖੜੇ ਨੇ। Ammy Virk ਦੇ ਗਲ ਲੱਗ ਕੇ ਮਾਂ ਧਾਹਾਂ ਮਾਰ ਕੇ ਰੋ ਰਹੀ ਹੈ ਕਿ ਕਿਤੋਂ ਮੇਰਾ ਪੁੱਤ ਜਿਹੜਾ ਵਾਪਸ ਆ ਜਾਏ, ਕਿਉਂਕਿ ਇੱਕ ਮਾਂ ਦੇ ਹੁੰਦਿਆਂ ਜਿਉਂਦੇ ਜੀ ਜਿਸ ਤਰੀਕੇ ਦੇ ਨਾਲ ਪੁੱਤ ਨੇ ਚੰਗਾ ਨਾਮ ਨਾ ਖੱਟਿਆ ਹੋਵੇ, ਉਸ ਮਾਂ ਦੇ ਉੱਤੇ ਕੀ ਬੀਤਦੀ ਹੋਣੀ ਹੈ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ।
ਉਹ ਮਾਂ ਜਿਹੜੀ ਅਕਸਰ ਆਪਣੇ ਪੁੱਤ ਦੀ ਉਡੀਕ ਕਰਦੀ ਸੀ, ਵਿਹੜੇ ਦੇ ਵਿੱਚ ਖਲੋਤੀ ਉਸ ਨੂੰ ਆਵਾਜ਼ਾਂ ਮਾਰਦੀ ਸੀ, ਤੇ ਜਦੋਂ ਰਾਜਵੀਰ ਜਵੰਦਾ ਇਸ ਵਾਰ ਵੀ ਬਾਈਕ ਰਾਈਡ ਤੇ ਗਏ ਹੋਣਗੇ, ਆਪਣੇ ਪੁੱਤ ਨੂੰ ਬੜੀ ਖੁਸ਼ੀ ਦੇ ਨਾਲ ਤੋਰਿਆ ਹੋਏਗਾ ਕਿ ਮੇਰਾ ਪੁੱਤ ਚਲੋ ਵਾਪਸ ਆਏਗਾ। ਘਰ ਫੋਨ ਵੀ ਕੀਤਾ ਹੋਏਗਾ ਕਿ ਮਾਂ, ਮੈਂ ਇੰਨੇ ਸਮੇਂ ਤੱਕ ਪਹੁੰਚ ਜਾਵਾਂਗਾ, ਲੇਕਿਨ ਉਹ ਵਾਪਸ ਜਿਹੜਾ ਨਹੀਂ ਪਰਤਿਆ। ਤੇ ਉਸੇ ਤੋਂ ਬਾਅਦ ਜੋ ਮਾਂ ਦਾ ਹਾਲ ਹੈ, ਜੋ ਪਰਿਵਾਰਕ ਮੈਂਬਰਾਂ ਦਾ ਹਾਲ ਹੈ, ਉਹ ਵੇਖ ਕੇ ਤੁਸੀਂ ਖੁਦ ਵੇਖੋ ਕਿ ਅੱਜ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਨਮ ਹੋਈਆਂ ਨੇ। ਸੋ ਰਾਜਵੀਰ ਜਵੰਦਾ ਦਾ ਜਦੋਂ ਸੀਵਾ ਬਲਿਆ, ਉਹ ਮਾਂ ਜਿਸ ਨੇ ਆਪਣੇ ਪੁੱਤ ਨੂੰ ਕਦੇ ਤੱਤੀ ਵਾਹ ਨਹੀਂ ਸੀ ਲੱਗਣ ਦਿੱਤੀ, ਆਪਣੇ ਪੁੱਤ ਦਾ ਕਦੇ ਵਾਲ ਵਿੰਗਾ ਨਹੀਂ ਸੀ ਹੋਣ ਦਿੱਤਾ, ਉਸ ਮਾਂ ਤੇ ਕੀ ਬੀਤਦੀ ਹੋਏਗੀ। ਸੱਚ ਕਹਿੰਦੇ ਨੇ ਕਿ ਮਾਵਾਂ ਜਿਨ੍ਹਾਂ ਦੇ ਜਿਗਰ ਦੇ ਟੋਟੇ ਜਦੋਂ ਦੂਰ ਹੋ ਜਾਂਦੇ ਨੇ, ਉਹ ਜਿਉਂਦੇ ਜੀ ਮਰ ਜਾਂਦੀਆਂ ਨੇ। ਉਹ ਮਾਂ ਦੇ ਉੱਤੇ ਕੀ ਬੀਤਦੀ ਹੋਣੀ ਹੈ ਜਿਹਨੇ ਭਰੀ ਜਵਾਨੀ ਦੇ ਵਿੱਚ ਆਪਣਾ ਪੁੱਤ ਆਪਣੇ ਅੱਖੀਂ, ਆਪਣੇ ਹੱਥੀਂ ਤੋਰਿਆ। ਉਹ ਪੁੱਤ ਜਿਸ ਨੂੰ ਬੜੇ ਲਾਡਾਂ ਚਾਵਾਂ ਦੇ ਨਾਲ ਉਹਨੇ ਪਾਲਿਆ ਸੀ, ਲੇਕਿਨ ਨਹੀਂ ਸੀ ਪਤਾ ਕਿ ਅੱਜ ਇਸ ਤਰੀਕੇ ਦੇ ਨਾਲ ਉਸ ਨੂੰ ਜਹਾਨ ਤੋਂ ਤੋਰਨਾ ਪਏਗਾ। ਹਜੇ ਤਾਂ ਆਪਣੇ ਪਤੀ ਵਾਲਾ ਵਿਛੋੜਾ ਨਹੀਂ ਸੀ ਉਸਦੇ ਕੋਲੋਂ ਝੱਲਿਆ। ਆਖਿਆ ਕਿ ਲੱਖਾਂ ਕਰੋੜਾਂ ਲੋਕ ਜਿਨ੍ਹਾਂ ਨੇ ਲਗਾਤਾਰ ਦੁਆਵਾਂ ਕੀਤੀਆਂ ਪ੍ਰਮਾਤਮਾ ਦੇ ਅੱਗੇ ਕਿ ਇੱਕ ਵਾਰ ਰਾਜਵੀਰ ਜਵੰਦਾ ਉੱਠੇ, ਮੁੜ ਤੋਂ ਉਹਦੀ ਆਵਾਜ਼ ਸਟੇਜਾਂ ਦੇ ਉੱਤੇ ਗੂੰਜੇ, ਲੇਕਿਨ ਨਹੀਂ ਸੀ ਪਤਾ ਕਿ ਦੁਆਵਾਂ ਵੀ ਜਿਹੜੀਆਂ ਕੰਮ ਨਹੀਂ ਕਰਨ।
ਯਾਰ, ਕੀ ਹਾਲ ਹੋਇਆ ਪਿਆ ਕਿ ਨਫਸੋ ਨਫਸੀ ਚੱਲਦੀ ਪਈ ਹੈ ਉੱਥੇ, ਔਰ ਉਹਦੀ ਮਾਂ ਜਿਹੜੀ ਆ Ammy Virk ਦੇ ਨਾਲ ਗਲੇ ਲੱਗ ਕੇ ਰੋਂਦੀ ਪਈ ਹੈ, ਕਿਉਂਕਿ Ammy Virk ਦੇ ਨਾਲ ਤਾਂ ਕਾਫੀ ਜ਼ਿਆਦਾ ਅੱਛਾ ਟਾਈਮ
ਕਾਫੀ ਜ਼ਿਆਦਾ ਮੇਰੇ ਖਿਆਲ ਨਾਲ ਅੱਛਾ।
ਔਰ ਕਾਲਜ, ਮਤਲਬ ਕਿ ਕਾਲਜ ਟਾਈਮ ਦੇ ਵਿੱਚ ਵੀ ਸ਼ਾਇਦ ਇਕੱਠੇ ਰਹੇ ਨੇ।
ਮੇਰੇ ਖਿਆਲ ਨਾਲ ਏਦਾਂ ਹੀ।
ਹਾਂ,
ਹੋਰ ਵੀ ਸਿੰਗਰਾਂ ਦਾ ਨਾਮ ਲਿਆ ਸਨ, Kulwinder Billa, ਜਸ ਬਾਜਵਾ, ਉਸ ਤੋਂ ਬਾਅਦ ਰਣਜੀਤ ਬਾਵਾ।
ਰਣਜੀਤ ਬਾਵਾ ਵੀ। ਤੇ ਮਾਂ ਮਤਲਬ ਕਿ ਕਿਵੇਂ ਰੋ ਰਹੀ ਸੀ?
ਧਾਹਾਂ ਮਾਰ ਮਾਰ ਕੇ ਰੋ ਰਹੇ ਸੀ ਸਾਰੇ।
ਯਾਰ, ਉਹ ਤੁਸੀਂ
ਔਰ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਦਾ ਕਲਚਰ ਹੈਗਾ ਵਾ, ਉਹਨਾਂ ਦਾ ਇੱਕ ਸ਼ੁਰੂ ਦੀ ਰੀਤ ਚੱਲਦੀ ਪਈ ਹੈ। ਇੱਕ ਤੇ ਪੁੱਤਰ ਜੋ ਚਲਾ ਗਿਆ, ਇਸ ਦੁਨੀਆ ਨੂੰ ਛੱਡ ਗਿਆ, ਉਹ ਹਕੀਕਤ ਹੈ ਕਿ ਉਹ ਜੋ ਵੱਡਾ ਜੋ ਇਨਸਾਨ ਆ, ਉਸ ਚੀਜ਼ ਨੂੰ ਮੰਨਦਾ ਵੀ ਆ ਤਾਂ ਇਹਨੂੰ ਮਹਿਸੂਸ ਕਰਦਾ ਹੈ। ਜਦਕਿ ਜਿਹੜੇ ਛੋਟੇ ਬੱਚੇ ਨੇ, ਹਲੇ ਉਹਨਾਂ ਨੂੰ ਨਹੀਂ ਪਤਾ ਕਿ ਸਾਡੇ ਨਾਲ ਕੀ ਹੋਇਆ।
ਹਾਂ, ਬਿਲਕੁਲ।
ਠੀਕ ਹੈ, ਉਹਨਾਂ ਨੂੰ ਖਬਰ ਤਾਂ ਮਿਲੀ ਹੈ ਕਿ ਤੁਹਾਡਾ ਵਾਲਿਦ ਜਿਹੜਾ ਹੈਗਾ, ਅੱਬੂ ਤੁਹਾਡਾ ਜਹਾਨ 'ਚ ਨਹੀਂ ਰਿਹਾ, ਚਲੇ ਗਏ ਨੇ, ਲੇਕਿਨ ਉਹ ਹਲੇ ਇਸ ਦਰਦ ਨੂੰ ਮਹਿਸੂਸ ਨਹੀਂ ਕਰਦੇ ਪਏ ਨਾ। ਸਿਰਫ ਉਹਨਾਂ ਵਾਸਤੇ ਮਹਿਜ਼ ਇੱਕ ਗੱਲ ਹੈਗੀ ਕਿ ਚਲੇ ਗਏ ਨੇ, ਲੇਕਿਨ ਵੱਡੇ ਨੂੰ ਪਤਾ ਹੁੰਦਾ। ਲੇਕਿਨ ਸਭ ਤੋਂ ਵੱਡੀ ਇੱਕ ਦਰਦਨਾਕ ਇੱਕ ਹੋਰ ਜਿਹੜੀ ਹੈ ਅਜ਼ਾਬ ਆਇਆ ਹੈ, ਕੀ ਭਲਾ? ਜਦੋਂ ਅੰਤਿਮ ਸੰਸਕਾਰ ਉਹਦਾ ਕੀਤਾ ਹੋਣਾ, ਉਹਦੀ ਬੋਡੀ ਨੂੰ ਜਦੋਂ ਅੱਗ ਲਾਈ ਹੋਣੀ ਹੈ, ਜਦੋਂ ਉਹਦੀ ਬੋਡੀ ਨੂੰ ਸਾੜਿਆ ਹੋਣਾ, ਉਹ ਕੈਸਾ ਮਾਹੌਲ ਹੋਵੇ, ਉਹ ਆਪਣੇ ਅੱਖਾਂ ਨੂੰ ਕਿਵੇਂ ਵੇਖ ਰਹੀ ਹੋਵੇ? ਜਿਹੜੀ ਤੱਤੀ ਹਵਾ, ਤੱਤੀ ਧੁੱਪ ਆਪਣੇ ਮੁੰਡੇ ਦੀ ਮਾਂ ਨਹੀਂ ਪੈਣ ਦਿੰਦੀ, ਕੋਈ ਵੀ ਮਾਂ ਹੋਵੇ, ਔਰ ਉਹਦੀ ਡੈੱਡ ਬੋਡੀ ਨੂੰ ਜਦੋਂ ਅੱਗ ਲੱਗੇ, ਅੱਗ ਦੇ ਸ਼ੋਲੇ ਉੱਠਣ, ਉਹ ਆਪਣੇ ਅੱਖਾਂ ਨਾਲ ਵੇਖੇ, ਬਈ ਬਹੁਤ ਦਰਦਨਾਕ ਹੈ ਯਾਰ।
ਬਹੁਤ, ਵਾਕਈ ਬਹੁਤ ਦਰਦਨਾਕ ਯਾਰ। ਤੂੰ ਵੇਖ ਲੈ ਕਿ ਦਰਦ Ammy Virk ਕਿੰਨਾ ਰੋ ਰਿਹਾ ਹੈ ਉੱਥੇ, ਕਿੱਦਾਂ ਰੋ ਰਿਹਾ ਉਹ, ਉਹਨਾਂ ਦੀ ਫੈਮਿਲੀ ਨੂੰ
ਕੁੱਲ ਖਲਕਤ ਉੱਥੇ ਜਿੰਨੀ
ਲੇਕਿਨ ਇੱਕ ਯਾਰ ਜਿਹੜਾ ਅੰਦਰੋਂ ਜਿਗਰ ਹੁੰਦਾ ਵਾ।
ਇਨਸਾਨੀਅਤ ਉੱਥੇ ਰੋ ਰਹੀ ਹੈ, ਜਿੰਨੇ ਵੀ ਇਨਸਾਨ ਉੱਥੇ ਇਕੱਠੇ ਹੋਏ ਨੇ, ਜਿਹੜੇ ਇਨਸਾਨ ਵੇਖ ਰਹੇ ਨੇ ਜਾਂ ਜਿਨ੍ਹਾਂ ਨੂੰ ਪਤਾ ਕਿ ਜਿਹੜੇ ਮਤਲਬ ਪਾਗਲ ਸੀ, ਪਾਗਲ ਫੈਨ ਹੁੰਦੇ ਨੇ ਨਾ, ਜਿਵੇਂ ਮਤਲਬ ਕਿ ਆਪਾਂ ਨੂੰ ਵੀ ਕੱਲ ਜਦੋਂ ਡੈਥ ਸੁਣੀ ਆ, ਆਪਾਂ ਵੀ ਬੜੇ ਇਮੋਸ਼ਨਲ ਹੋਏ ਆ, ਕਿਉਂਕਿ ਆਪਾਂ ਦੂਰ ਹੈਗੇ ਆ ਤੇ ਆਪਾਂ ਕਿੰਨੇ ਇਮੋਸ਼ਨਲ ਹੋ ਗਏ ਆ ਤੇ ਅੱਖਾਂ ਨਮ ਹੋ ਗਈਆਂ ਆਪਣੀਆਂ ਵੀ। ਤੇ ਜਿਹੜੇ ਉੱਥੇ ਮੌਕੇ ਤੇ ਹਾਜ਼ਰ ਮੌਕੇ ਤੇ ਜਿਹੜੇ ਹੈਗੇ ਨੇ, ਜਿਹੜੇ
ਉਹਨਾਂ ਵਿਚਾਰਿਆਂ ਦਾ ਕੀ ਹਾਲ।
ਤੇ ਉਹਨਾਂ ਦੀ ਕੀ ਬਣੀ ਹੋਏਗੀ ਯਾਰ। ਕਾਫੀ ਯਾਨੀ ਕਿ ਪਰ ਦੁਆ ਕਰ ਸਕਦੇ ਕਿ ਯਾਰ ਉਹਨਾਂ ਦੀ ਜਿਹੜੀ ਫੈਮਿਲੀ ਹੈਗੀ, ਉਹਨਾਂ ਵਾਸਤੇ ਨਾ ਕੋਈ ਬਿਹਤਰੀ ਆਸਾਨੀ ਹੋਵੇ, ਉਹਨਾਂ ਨੂੰ ਸਬਰ ਹੋਵੇ। ਤੇ
ਮਿਲਦੇ ਆ ਆਪਣੀ ਅਗਲੀ ਵੀਡੀਓ 'ਚ, ਉਨੀ ਦੇਰ ਰੱਖਿਓ ਆਪਣਾ ਖਿਆਲ।